ਜਦੋਂ ਅਸੀਂ ਪਏ ਨਹੀਂ ਸੀਗੇ, ਮੈਨੂੰ ਕਹਿੰਦਾ ਪੱਪੀ ਦੇ ਦੇ ਇੱਕੋ।
ਨੀ ਮੈਂ ਮਰ ਜਾਣੀ, ਨੀ ਸਿੱਧਰੀਏ, ਨੀ ਸਿੱਧਰੀਏ, ਜਿਹੜੀਆਂ ਰਾਤ ਨੂੰ ਬੰਦੇ ਨਾਲ ਗੱਲਾਂ ਕਰਦੇ ਹੁੰਦੇ ਨੇ ਨਾ, ਉਹ ਕਿਸੇ ਕੋਲੇ ਨਹੀਂ ਦੱਸੀ ਦੀਆਂ ਹੁੰਦੀਆਂ।
ਬੀਬੀ, ਮੈਂ ਤਾਂ ਤੇਰੇ ਲਈ ਵੀ ਦੱਸਿਆਗਾ। ਨਾਲੇ ਵੈਸੇ ਵੀ ਦੇਖੀ ਆ, ਪੱਪੀ ਪੱਪੀ ਤਾਂ ਬੱਚਿਆਂ ਨੂੰ ਦਿੰਦੇ ਹੁੰਦੇ ਆਗੇ। ਹਾਂ, ਨਾਲੇ ਮੈਂ ਕਿਤੇ ਜਵਾਕ ਆ ਹੁਣ?
ਨਹੀਂ, ਨਾਲੇ ਮਾਂ ਕੋਲੇ ਨਹੀਂ ਦੱਸਦੇ ਹੁੰਦੇ, ਮੇਰੇ ਕੋਲੇ ਵੀ ਨਾ ਦੱਸਿਆ ਕਰ, ਠੀਕ ਹੈ? ਆ ਜਦੋਂ ਨਿੱਕਾ ਹੁੰਦਾ ਸੀ, ਛੋਟਾ ਜਿਹਾ ਹੁੰਦਾ, ਮੈਂ ਗੋਦੀ ਚੱਕ ਕੇ ਖੜੇ ਹੁੰਦੀ ਹੁੰਦੀ ਸੀ। ਮੈਂ ਵੀ ਕਿੰਨੀਆਂ ਪਿਆਰੀਆਂ ਕਰਦੀ ਹੁੰਦੀ ਸੀ ਇਹਦੇ ਨਾਲ। ਫਿਰ ਨਿੱਕੇ ਹੁੰਦੇ ਨੂੰ ਤਾਂ ਮਾਂ ਪਿਓ ਨਾਲ ਪਿਆਰੀ ਕਰਦੇ ਹੁੰਦੇ ਨੇ, ਵੱਡੇ ਹੁੰਦੇ ਨਾ ਜਦੋਂ, ਉਦੋਂ ਐਂ ਤੇ ਆਪਦੀਆਂ ਬਹੂਆਂ ਨਾਲ ਕਰਦੇ ਹੁੰਦੇ ਨੇ।
ਹੈਂ ਬੀਬੀ, ਫੇਰ ਤਾਂ ਹਨਾ ਬਾਪੂ ਵੀ ਤੇਰੇ ਨਾਲ ਕਰਦਾ ਹੋਣਾ।
ਸਿੱਧਰੀ ਐ ਤੂੰ ਤਾਂ ਜਮਾ ਸਿੱਧਰੀ, ਮੈਂ ਕੀ ਕਰਾਂ?
ਬੀਬੀ, ਕੀ ਕਰਨਾ?
ਐ ਨਹੀਂ ਕਹਿੰਦੇ ਹੁੰਦੇ, ਇੰਨੀਆਂ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ, ਨਾਲੇ ਮਾਵਾਂ ਨਾਲ ਨਹੀਂ ਕਰਦੇ ਹੁੰਦੇ।
ਹੋਰ ਕਿਹਦੇ ਨਾਲ ਕਰਦੇ ਹੁੰਦੇ ਨੇ?
ਆਪਦੇ ਹਾਣ ਦੀਆਂ ਨਾਲ, ਦਰਾਣੀਆਂ ਠਾਣੀਆਂ ਨਾਲ ਤਾਂ ਕਰ ਲੈਂਦੇ ਹੁੰਦੇ ਨੇ।
ਮੇਰੇ ਕੋਲ ਉਹ ਕੋਈ ਯਾਦ ਹੈ ਨਹੀਂ ਬੀਬੀ ਆਪਣੇ।
ਫਿਰ ਹੁਣ ਇਹ ਇਕੱਲਾ ਹੈਗਾ, ਤੇਰੇ ਨਾਲ ਦਰਾਣੀ ਠਾਣੀ ਕੋਈ ਹੈ ਹੀ ਨਹੀਂਗੀ।
ਅਸੀਂ ਨਾ ਪਰਦੇ ਦੀ ਗੱਲ ਕਰਨੀ ਹੈ, ਤੂੰ ਜਾ।
ਮੈਂ ਤਾਂ ਆਪ ਹੀ ਵਗ ਜਾ ਹੁਣ।
ਇਹ ਮੈਂ ਇਹਨੂੰ ਬੁੱਗੀ ਦੇਣੀ ਹੈ, ਤੂੰ ਜਾ।
ਮਾਰੂ ਜਬਾੜੇ ਤੇ ਮੁੱਕੀ ਇੱਕ। ਨਾ ਸੰਗ ਨਾ ਸ਼ਰਮ।
ਚੱਜ ਦੀ ਗੱਲ ਸਿੱਖ ਲੈ ਕੋਈ, ਚੱਜ ਦੀ ਗੱਲ ਸਿੱਖ ਲੈ। ਹਾਲੇ ਕਹਿੰਦੇ ਤੂੰ ਸਰਪੰਚੀ ਬਣਨੀ ਆ। ਸਰਪੰਚ ਬਣਨ ਵਾਸਤੇ ਅਕਲ ਚਾਹੀਦੀ ਆ, ਬੰਦਾ ਸਿਆਣਾ ਹੋਣਾ ਚਾਹੀਦਾ ਮਾੜਾ ਮੋਟਾ।
ਲੈ ਕਿਉਂ, ਮੈਂ ਕੀ ਸਿਆਣੀ ਨਹੀਂ ਹੈਗੀ? ਬਥੇਰੀ ਸਿਆਣੀ ਆ, ਤੁਹਾਡੇ ਨਾਲੋਂ ਤਾਂ ਬਥੇਰੀ ਅਕਲ ਆ ਗਈ ਮੈਨੂੰ। ਹਾਂ।
ਕਿਹੜੇ ਪਾਸੇ ਅਕਲ ਤੈਨੂੰ?
ਕਿਉਂ? ਸਾਰੇ ਪਾਸੇ ਅਕਲ। ਤੇਰੇ ਵਾਂਗੂ ਤਾਂ ਨਹੀਂ ਮੈਂ ਇੰਨਾ ਲੁੱਚਾ ਬੋਲਦੀ ਹੈਗੀ ਕਿਸੇ ਨੂੰ, ਜਿਵੇਂ ਤੂੰ ਮੈਨੂੰ ਕੱਲੀ ਨੂੰ ਬੋਲਦਾ, ਉਹ ਤਾਂ ਨਹੀਂ ਮੈਂ ਬੋਲਦੀ ਕਿਸੇ ਨੂੰ। ਹਾਂ, ਮੈਂ ਫੇਰ ਵੀ ਚੁੱਪ
ਉਹ ਤੂੰ ਰੰਨ ਆ ਮੇਰੀ, ਤੈਨੂੰ ਤਾਂ ਬੋਲਦਾ ਮੈਂ। ਹੋਰ ਕੀ ਲੋਕਾਂ ਦੇ ਨੂੰ ਬੋਲਦਾ ਜਾ ਕੇ ਮੈਂ?
ਕੋਈ ਨਹੀਂ, ਹਾਂ, ਲੋਕਾਂ ਦੀ ਭੂਰੋ ਦੀ ਨੂੰਹ ਨੂੰ ਬੋਲ ਕੇ ਦੇਖ, ਜੇ ਨਾ ਤੇਰਾ ਸਿਰ ਗੰਜਾ ਕਰ ਦੇਵੇ ਜੁੱਤੀਆਂ ਲਾ ਲਾ ਕੇ।
ਬਗਾਨੀ ਨੂੰ ਬੋਲੂੰਗਾ ਮੈਂ?
ਹਾਂ, ਫਿਰ ਮੈਂ ਵੀ ਤਾਂ ਬਗਾਨੀ ਆ, ਮੈਂ ਕੀ ਕਿਸੇ ਦੀ ਧੀ ਭੈਣ ਨਹੀਂ ਹੈਗੀ? ਸ਼ਰਮ ਨਹੀਂ ਆਉਂਦੀ ਹੈਗੀ, ਮੇਰੇ ਨਾਲ ਆਹ ਗੱਲਾਂ ਕਰਦਾ ਤੂੰ, ਲੁੱਚਪਣਾ ਖੜਾਉਣਾਗਾ।
ਉਹ ਤੇਰੇ ਨਾਲ ਵਿਆਹ ਹੋਇਆ, ਸਾਈਨ ਕਰੇ ਨੇ ਮੈਂ ਮੈਰਿਜ ਸਰਟੀਫਿਕੇਟ ਤੇ ਵੀ ਤੂੰ ਮੇਰੀ।
ਕੀ ਤੇਰੀ? ਤੇਰੀ ਤੂਰੀ ਕੋਈ ਨਹੀਂ ਹੈਗੀ ਮੈਂ। ਮੈਂ ਤਾਂ ਹੁਣ ਸਾਰਿਆਂ ਦੀ ਸਾਂਝੀ ਆਂਗੀ, ਸਾਰਿਆਂ ਦੀ ਹੋਈ ਆ ਮੈਂ ਤਾਂ ਹੁਣ।
ਹਾਏ ਓ ਰੱਬਾ, ਉਹ ਸ਼ਰਮ ਕਰ ਲੈ ਮਾੜੀ ਮੋਟੀ ਬੋਲਣ ਲੱਗੇ। ਉਮੀਦਵਾਰ ਸਾਂਝਾ ਹੁੰਦਾ, ਘਰ ਵਾਲੀ ਤਾਂ ਤੂੰ ਮੇਰੀ ਰਹੇਂਗੀ।
ਫੇਰ ਕੀ ਹੋ ਗਿਆ? ਉਂਝੋ ਲੱਗ ਜਾਂਦਾ ਤੂੰ ਤਾਂ ਆਪ ਬੋਲਣ ਬਿਨਾ ਮਤਲਬ ਦਾ ਹੀ।
ਕੀ ਉਹੀ ਮਿਲਾ ਮਤਲਬ ਦਾ?
ਫਿਰ ਮੈਂ ਤਾਂ ਸਹੀ ਬੋਲਦੀ ਹੈਗੀ। ਮੈਂ ਤਾਂ ਆਪਦੀ ਹੁਣ ਸਾਰਿਆਂ ਦੀ ਸਾਂਝੀ ਰਹੂੰਗੀ, ਦੇਖੀ ਚੱਲ ਤੂੰ ਅੱਗੇ ਅੱਗੇ ਹੁੰਦਾ
ਉਹ ਤੇਰਾ ਬੈਂਡ ਵਜਾਦਾ, ਤੂੰ ਇਹੋ ਜਿਹੀ ਰਹੇਂਗੀ ਸਾਂਝੀ।
ਐ ਕਿਵੇਂ ਵਜਾ ਦੇਣਗੇ?
ਹਾਂ।
ਹਾਂ ਲੈ, ਮੈਂ ਨਹੀਂ ਬਸ ਹੁਣ ਉਹਦੇ ਰਹਿਣਾ, ਜੋ ਮਰਜ਼ੀ ਹੋ ਜਾਵੇ, ਮੈਂ ਤਾਂ ਨਵਾਂ ਪ੍ਰਾਹੁਣਾ ਲੈ ਕੇ ਦੋ।
ਕਿਉਂ, ਦੁਕਾਨ ਤੋਂ ਮਿਲਦੇ ਨੇਗੇ ਪ੍ਰਾਹੁਣੇ?
ਲੈ, ਮੈਨੂੰ ਨਹੀਂ ਪਤਾ ਜਿੱਥੋਂ ਮਰਜ਼ੀ ਮਿਲਦੇ ਹੋਣ, ਪਰ ਮੈਂ ਉਹ ਵਾਲਾ ਨਹੀਂ ਰੱਖਣਾ ਹੈਗਾ, ਨਾ ਮੈਂ ਜਾਵਾਂ ਉਹਦੇ। ਪਤਾ ਤੈਨੂੰ ਕੀ ਪਤਾ ਕਿਵੇਂ ਦੀਆਂ ਗੱਲਾਂ ਕਰਦਾ ਮੇਰੇ ਨਾਲ ਉਹ।
ਨਾ ਕਿਵੇਂ ਦੀਆਂ ਗੱਲਾਂ ਕਰਦਾ ਤੇਰੇ ਨਾਲ?
ਲੈ ਭਾਬੀ, ਹੈਂ, ਤੈਨੂੰ ਕਿਵੇਂ ਦੱਸ ਦਵਾਂ ਗੱਲ? ਨਾਲੇ ਵੈਸੇ ਵੀ ਨਾ ਮੇਰੀ ਬੀਬੀ ਨੇ ਕਿਹਾ ਸੀਗਾ ਵੀ ਇਹ ਪਰਦੇ ਵਾਲੀਆਂ ਗੱਲਾਂ ਹੁੰਦੀਆਂ ਨੇਗੀਆਂ। ਮੈਂ ਤਾਂ ਪਰਦੇ ਨਾਲ ਹੀ ਕਰੂੰਗੀ, ਤੇਰੇ ਨਾਲ ਨਹੀਂ ਕਰਦੀ।
ਲੈ, ਭਰਜਾਈਆਂ ਤੋਂ ਕਾਹਦਾ ਪਰਦਾ ਹੁੰਦਾਗਾ? ਤੂੰ ਦੱਸ ਦੇ ਮੈਨੂੰ, ਕੀ ਕਹਿੰਦਾ ਸੀ ਤੈਨੂੰ?
ਲੈ ਭਾਬੀ, ਜੇ ਮੈਂ ਤੈਨੂੰ ਦੱਸਤਾ, ਮੇਰੀ ਬੀਬੀ ਕੁੱਟੂਗੀ ਮੈਨੂੰ।
ਨਹੀਂ ਕੁੱਟਦੀ ਗੀ ਤੈਨੂੰ।
ਸੱਚੀ ਨਹੀਂ ਕੁੱਟਦੀ?
ਨਹੀਂ ਕੁੱਟਦੀ।
ਲੈ ਭਾਬੀ, ਮੈਨੂੰ ਪਤਾ ਐ ਕਹਿ ਦਿੰਦਾ ਹੁੰਦਾ, ਮੈਨੂੰ ਬੁੱਗੀ ਦੇ ਦੇ।
ਨੀ ਮੈਂ ਮਰ ਜਾਂ।
ਭਾਬੀ, ਬਾਈ ਤੇਰੇ ਤੋਂ ਵੀ ਮੰਗਦਾ ਹੁੰਦਾ?
ਨੀ ਬੌਲੀਏ, ਨੀ ਇਹੋ ਜਿਹੀਆਂ ਗੱਲਾਂ ਕਰਨ ਵਾਲੀਆਂ ਹੁੰਦੀਆਂ ਨੇ?
ਕਿਉਂ ਭਾਬੀ, ਇਹਨੂੰ ਕੀ ਹੋਇਆ? ਫਿਰ ਉਹ ਵੀ ਤਾਂ ਮੇਰੇ ਨਾਲ ਕਰਦਾਗਾ।
ਨੀ ਜਿਹੜੀਆਂ ਪ੍ਰਾਹੁਣੇ ਨਾਲ ਗੱਲਾਂ ਹੋ ਜਾਣ, ਉਹ ਬਾਹਰ ਨਹੀਂ ਕਰਿਆ ਕਰਦੇ।
ਆ ਭਾਈ ਮੈਂ ਮੰਗੀ ਹੈਗੀ।
ਅੱਛਾ, ਖੜ ਜਾ ਇੱਕ ਮਿੰਟ, ਲੈ ਵੜ, ਪੀ ਲਾ।
ਇਹ ਤਾਂ ਤੇਰੀ ਚਾਹ, ਤੂੰ ਪੀ ਲੈ।
ਫੇਰ ਕੀ ਹੋ ਗਿਆ ਪਾਪੇ, ਮੇਰੇ ਕਿਹੜੇ ਤੇ ਨਾਮ ਲਿਖਿਆ? ਜੇ ਤੂੰ ਪੀ ਲਈ, ਮੈਂ ਪੀ ਲਈ, ਇੱਕੋ ਗੱਲ ਆ, ਪੀ ਲਾ।
ਮੈਂ ਹੁਣ ਜੂਠੀ ਚਾਹ ਪੀਵਾਂ ਤੇਰੀ?
ਜੂਠੀ ਨੂੰ ਮੈਂ ਕਿਹੜਾ ਚ ਕੁਰਲੀ ਕਰਤੀ।
ਤੇਰੀ ਮਾਂ ਦੱਸ ਮੈਨੂੰ ਕਿੱਥੇ ਆ, ਮਾਂ ਨੂੰ ਬੋਲ।
ਮੈਨੂੰ ਕੀ ਦੱਸ ਕੇ ਜਾਂਦੀ ਆ ਵੀ ਕਿੰਨਾਂ ਦੇ ਕੋਲੇ ਕੱਛਣ ਜਾਂਦੀ ਆ ਉਹ? ਨਾਲੇ ਤੇਰੀ ਤੀਵੀਂ, ਤੂੰ ਖਿਆਲ ਰੱਖ ਨਾ ਰੱਖ, ਮੈਨੂੰ ਕਿਹੜਾ ਠੇਕਾ ਦਿੱਤਾਗਾ? ਸਰਪੰਚਣੀ ਆ ਮੈਂ, ਨੌਕਰਾਣੀ ਥੋੜੀ ਆ ਵੀ ਹਾਂ ਹਰੇਕ ਗੱਲ ਦਾ ਧਿਆਨ ਰੱਖਿਆ ਕਰਾਂ, ਤੁਹਾਨੂੰ ਦੱਸਿਆ ਕਰਾਂ ਮੈਂ।
ਆਹੋ, ਤੂੰ ਧਿਆਨ ਨਾ ਰੱਖੀਂ ਬਸ, ਤੇਰਾ ਤਾਂ ਇਹੀ ਕੰਮ, ਕਦੇ ਕੋਈ ਇੱਧਰ ਸ਼ਰਾਰਤ ਕਰ ਲਈ, ਕਦੇ ਇੱਧਰ ਸ਼ਰਾਰਤ ਕਰ ਲਈ। ਕੋਈ ਮਾੜਾ ਮੋਟਾ ਨਾ ਪੁੱਤ ਸਿਆਣਾ ਬਣ ਜਾ ਤੂੰ, ਤੂੰ ਸਰਪੰਚਣੀ ਬਣਨਾ ਹੈਗਾ।
ਪਾਪੇ, ਹੋਰ ਕਿਵੇਂ ਸਿਆਣਾ ਬਣਦੇ ਹੁੰਦੇ ਨੇ? ਤਾਂ ਉਮਰ ਦੇ ਹਿਸਾਬ ਨਾਲ ਹੀ ਬੰਦਾ ਸਿਆਣਾ ਬਣਦਾ ਹੁੰਦਾ।
ਓਏ।
ਮੇਰੀ ਗੱਲ ਸੁਣ, ਚੱਲ ਫਿਰ ਐਂ ਕਰ, ਹੁਣ ਮਿੰਟ ਵਾਰ ਖੜਾ ਹੋ ਕੇ ਨਾ।
ਖੜਾ ਕਾਹਦੇ ਵਾਸਤੇ ਮੈਂ ਭਾਈ?
ਤੂੰ ਕਹਿ ਖੜਾ ਕਰ, ਖੜਾ ਤਾਂ ਹੋ ਇੱਕ ਮਿੰਟ।
ਲੈ ਭਾਈ, ਖੜਾ ਹੋ ਗਿਆ।
ਹੁਣ ਭੱਜ ਕੇ ਦਿਖਾ ਕਰਾਂ, ਭੱਜ।
ਉਹ ਕਾਹਦੇ ਵਾਸਤੇ ਭਾਈ, ਐਂ ਤਾਂ ਮੈਨੂੰ ਦੱਸ।
ਲੈ ਹੁਣ ਸਾਰੇ ਸਰਪੰਚੀ ਦੇ ਕੰਮ ਤਾਂ ਇਹੀ ਤਾਂ ਸਾਹਮਣੇ ਨੇ ਮੂਹਰੇ ਹੋ ਕੇ। ਹੁਣ ਕੋਈ ਆ ਗਿਆ, ਕਰ ਗਿਆ, ਦੇਖ ਦਿਖਾਈਆ ਕਰਨੇ, A to Z ਸਾਰਾ ਤੇਰੇ ਸਿਰ ਹੋਊਗਾ ਬਾਪੂ। ਹੁਣ ਉਰੇ ਬੈਠਾ ਆਰਡਰ ਮਾਰੀ ਜਾਨਾਗਾ।
ਫਿਰ ਉਹਦੇ ਭੱਜਣ ਨਾਲ ਮੇਰਾ ਕੀ ਮਤਲਬ?
ਹਾਏ, ਮੈਂ ਕੀ ਘੋਲ ਕੇ ਪਾਵਾਂ ਸਿਰ 'ਚ? ਐਡਾ ਮੱਥਾ ਕਾਹਤੋਂ ਮਰਵਾਉਣੇ ਹੁੰਦੇ ਹੋ ਤੁਸੀਂ ਮੇਰਾ?
ਨਾ ਤੂੰ ਭਾਈ ਮੈਨੂੰ ਐਂ ਦੱਸ, ਮੇਰੇ ਭੱਜਣ ਨਾਲ ਤੇਰੀ ਸਰਪੰਚੀ ਦਾ ਜਾਂ ਮੇਰਾ ਕੰਮ ਦਾ ਕੀ ਮਤਲਬ?
ਸੰਗ ਮੰਨ ਲੈ ਮਾੜੀ ਮੋਟੀ, ਕੋਈ ਗੱਲ ਕਹਿੰਦੀ, ਸੰਗ ਤਾਂ ਮੰਨ ਲਿਆ ਕਰ।
ਨਾਲੇ ਤਾਂ ਕਹਿੰਦੇ ਬੀਬੀ ਸੰਗ ਤਾਂ ਜੇਠ ਜੂਠ ਤੋਂ ਮੰਨਦੇ ਹੁੰਦੇ ਨੇਗੇ। ਤੂੰ ਕਿਤੇ ਮੇਰੇ ਜੇਠ ਆ? ਤੂੰ ਤਾਂ ਮੇਰੀ ਸੱਸ ਆ ਗਈ। ਕਾਹਤੋਂ ਸੰਗ ਮੰਨਾਂ ਤੇਰੀ?
ਨਾ ਤੈਨੂੰ ਐ ਨਹੀਂ ਆਉਂਦੀ ਵੀ ਆਪਦੇ ਕੱਪੜੇ ਤੂੰ ਮੈਥੋਂ ਧਵਾਉਣੀ ਐ, ਮੇਰੇ ਕੱਪੜੇ ਤੈਂ ਧੋਣੇ ਸੀ।
ਮੈਂ ਕਾਹਤੋਂ ਧੋਣੇ ਸੀ? ਲੈ, ਪਿੰਡ ਦੀ ਸਰਪੰਚਣੀ ਆ ਮੈਂ, ਹੁਣ ਮੈਂ ਕੱਪੜੇ ਧੋਊਂਗੀ?
ਆਹੋ, ਸਰਪੰਚਣੀ ਤੋਂ ਪਹਿਲਾਂ ਤੂੰ ਬਹੂ ਵੀ ਐ ਇਸ ਘਰ ਦੀ। ਪਹਿਲਾਂ ਘਰ ਦੇ ਫਰਜ਼ ਨਿਭਾ, ਫੇਰ ਬਾਹਰਲੇ ਨਿਭਾਵੇਂਗੀ।
ਤੁਸੀਂ ਕਾਸੇ 'ਚ ਮੇਰਾ ਸਾਥ ਦੇਣਾ ਕਿ ਨਾ ਦੇਣਾ, ਐਂ ਦੱਸ ਦੋ ਮੈਨੂੰ। ਬਾਰ-ਬਾਰ ਇੱਕ ਗੱਲ ਕਹਿਣੀ ਵਧੀਆ ਨਹੀਂ ਲੱਗਦੀ ਹੈਗੀ।
ਅਸੀਂ ਤਾਂ ਤੇਰਾ ਕਾਸੇ 'ਚ ਸਾਥ ਨਹੀਂ।
ਸੱਚੀ ਕਹਿ ਰਹੀ ਹਾਂ ਮੈਂ ਤਾਂ, ਆ ਰੱਬਾ, ਆ ਦੇਖ, ਮੈਂ ਤਾਂ ਝੋਲੀ ਅੱਡਦੀ ਹੈਗੀ, ਬੇੜਾ ਬਹਿ ਜਾ ਕੰਜਰੀ ਵਿਚੋਲਣ ਦਾ।
ਜਾ ਵਗ ਜਾ, ਉੱਥੇ ਪੀ ਲੈ ਚਾਹ।
ਜਿਹਨੇ ਮੇਰਾ ਇਹੋ ਜਿਹੇ ਬੇੜੀ ਬੈਠੇ ਵਾਲੇ ਨਾਲ ਰਿਸ਼ਤਾ ਕਰਾਤਾ। ਨਾ ਤਾਂ
ਮੈਂ ਨਾ ਮੁੱਕੀ ਮਾਰੂੰ, ਅਜਾਂ ਜਿਹਾ ਗਾਲਾਂ ਦਿੰਨੀ ਐ।
ਸਹੀ ਹੈ, ਪਰ ਸਾਥ ਤੇ ਨਹੀਂ ਦਿੰਦੇ ਤੁਸੀਂ
ਗਾਲਾਂ ਤਾਂ ਅਸੀਂ ਦੇਣੀਆਂ ਤੀ।
ਉਂਝੋ ਲੈ ਲੱਗ ਜਾਂਦੀ ਹੈ ਬੀਬੀ ਭੌਂਕਣ ਕੁੱਤਿਆਂ ਵਾਂਗੂ।
ਬੇੜਾ ਤਾਂ ਉਹਦਾ ਬਹਿ ਜੇ ਵਿਚੋਲਣ ਦਾ, ਜਿਹਨੇ ਅਸੀਂ ਮੇਰਾ ਜਵਾਕ ਸੋਨੇ ਵਰਗਾ ਡੋਬਤਾ।
ਹਾਂ।
ਹਾਂ, ਬਥੇਰੇ ਰਿਸ਼ਤੇ ਆਉਂਦੇ ਸੀ ਮੇਰੇ ਮੁੰਡੇ ਨੂੰ।
ਅੱਛਾ, ਰਿਸ਼ਤੇ ਤਾਂ ਮੈਨੂੰ ਵੀ ਬਥੇਰੇ ਆਉਂਦੇ ਸੀਗੇ, ਗੱਲ ਕਰ ਮੈਂ ਹੀ ਨਹੀਂ ਕਰਵਾਇਆ ਉਦੋਂ।
ਹਾਂ।
ਪਤਾ ਕਿੱਡੀ ਕਿੱਡੀ ਦੂਰੋਂ ਆਉਂਦੇ ਸੀਗੇ ਰਿਸ਼ਤੇ।
ਕਰਾ ਲੈਂਦੀ ਫਿਰ, ਆ ਸਾਡੇ ਪੱਲੇ ਤਾਂ ਨਾ ਪੈਂਦੀ।
ਬੀਬੀ
ਅਸੀਂ ਤਾਂ ਤੇਰਾ ਬੂਥਾ ਦੇਖ ਲਿਆ ਵੀ ਆ ਸੋਹਣੀ ਸੁਨੱਖੀ ਐ, ਸਾਨੂੰ ਕੀ ਪਤਾ ਸੀ ਵੀ ਆ ਵਿੱਚੋਂ ਭਰਿਆੜ ਐ ਤੂੰ।
ਵਿੱਚੋਂ ਤਾਂ ਐ ਮੇਰਾ ਵਿੱਚੋਂ ਕੀ ਦੇਖ ਲਿਆ?
ਹਾਂ, ਦਿਮਾਗ, ਦਿਮਾਗ ਦੇਖ, ਦਿਮਾਗ ਦਾ ਦਿਮਾਗ ਦੇਖ ਲਿਆ, ਪਰਖ ਲਿਆ ਤੇਰਾ।
ਬੀਬੀ, ਮੇਰੀ ਗੱਲ।